ਅੱਡੇ ਦੇ ਉੱਤੇ ਸਰਕਾਰੀ ਸਕੂਲ ਆ, ਉਹਦੇ ਬਾਹਰ ਇਹ ਮਾਂ ਆਟੋ 'ਚ ਉਤਰ ਕੇ ਬਹਿ ਜਾਂਦੀ ਆ।
ਛੋਟੀ ਯਾਰੀ।
ਉੱਥੇ ਹੀ ਹੁਣ ਤਿੰਨ ਦਿਨਾਂ ਤੋਂ ਬੈਠੀ ਆ, ਰੋਟੀ ਪਾਣੀ ਬਾਈ ਹੁਣੀ ਦੇ ਰਹੇ ਆ। ਮੁੰਡਾ ਸ਼ਰਾਬ ਪੀਣ ਲੱਗ ਗਿਆ, ਨਸ਼ੇ ਕਰਨ ਲੱਗ ਗਿਆ, ਗੋਲੀਆਂ ਕੈਪਸੂਲ ਖਾਣ ਲੱਗ ਗਿਆ ਨਸ਼ੇ ਵਾਲੇ। ਕਮਾਈ ਜਿੰਨੀ ਕਰਦਾ ਸੀ ਨਸ਼ੇ ਚੜਾ ਦਿੰਦਾ ਸੀ। ਹੁਣ ਤਿੰਨ ਸਾਲ ਪਹਿਲਾਂ ਮਾਤਾ ਦੇ ਘਰ ਵਾਲਾ ਵੀ ਚੜ੍ਹਾਈ ਕਰ ਗਿਆ ਸ਼ੰਕਰ, ਤੇ ਹੁਣ ਮੁੰਡਾ ਇਹ ਤੋਂ ਵੀ ਪੈਸੇ ਮੰਗਦਾ ਸੀ, ਜਿਹੜੇ ਇਹ ਕਮਾਉਂਦੀ ਸੀ ਇਹ ਤੋਂ ਵੀ ਖੋਹ ਲੈਂਦਾ ਸੀ ਪੈਸੇ। ਹੁਣ ਕੰਮ ਨਹੀਂ ਹੁੰਦਾ ਤੇ ਹੁਣ ਪੁੱਤ ਨੇ ਘਰੋਂ ਕੱਢਤਾ ਮਾਂ ਕਹਿੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਤਾ ਆਪਣਾ ਨਾਮ ਸੁਨੀਤਾ ਦੱਸਦੀ ਆ, ਘਰ ਵਾਲੇ ਦਾ ਨਾਮ ਰਾਮ ਸ਼ੰਕਰ ਦੱਸਦੀ ਆ, ਜਿਹਦੀ ਤਿੰਨ ਸਾਲ ਪਹਿਲਾਂ ਮੌਤ ਹੋ ਗਈ। ਪੰਦਰਾਂ ਵੀਹ ਸਾਲ ਪਹਿਲਾਂ ਇਹ ਮਾਂ ਆਪਣੇ ਘਰ ਵਾਲੇ ਨਾਲ ਤੇ ਆਪਣੇ ਇੱਕ ਬੇਟੇ ਦੇ ਨਾਲ, ਕ੍ਰਿਸ਼ਨ ਦੇ ਨਾਲ ਪੰਜਾਬ ਆਈ। ਇੱਥੇ ਆ ਕੇ ਘਰ ਵਾਲਾ ਵੀ ਫੈਕਟਰੀ 'ਚ ਕੰਮ ਕਰਦਾ ਸੀ ਔਰ ਆਪ ਵੀ ਮਾਤਾ ਝਾੜੂ ਪੋਚੇ ਲਾਉਂਦੀ ਸੀ ਲੋਕਾਂ ਦੇ ਘਰੇ। ਇੱਕੋ ਹੀ ਪੁੱਤ ਸੀ ਤੇ ਉਹਨੂੰ ਵੀ ਇੱਥੇ ਸੈਂਟਰੀ ਦਾ ਕੰਮ ਸਿੱਖਣ ਲਾਇਆ, ਟੂਟੀਆਂ ਦਾ ਪਲੰਬਰ ਬਣਾਇਆ। ਉਸ ਤੋਂ ਬਾਅਦ ਜਿਵੇਂ ਨਾ ਜਿਵੇਂ ਜੀਵਨ ਵਧੀਆ ਚੱਲੀ ਜਾਂਦਾ ਸੀ। ਮਾਂ, ਬੇਟਾ ਵਿਆਹਿਆ ਹੋਇਆ, ਸ਼ਾਦੀ ਹੋਈ ਆ?
नहीं नहीं, नहीं नहीं।
ਨਹੀਂ,
ਕਿਤਨੇ ਸਾਲ ਕਾ ਹੋਗਾ ਉਹ?
तीस साल के।
ਤੀਹ ਸਾਲ ਦਾ ਹੋ ਗਿਆ ਉਹ। ਹੁਣ ਜਿੰਨਾ ਚਿਰ ਤਾਂ ਮਾਤਾ ਦੇ ਘਰ ਵਾਲਾ ਸੀਗਾ, ਘਰ ਚੱਲੀ ਜਾਂਦਾ ਸੀ ਵਧੀਆ। ਮੁੰਡਾ ਸ਼ਰਾਬ ਪੀਣ ਲੱਗ ਗਿਆ, ਨਸ਼ੇ ਕਰਨ ਲੱਗ ਗਿਆ, ਗੋਲੀਆਂ ਕੈਪਸੂਲ ਖਾਣ ਲੱਗ ਗਿਆ ਨਸ਼ੇ ਵਾਲੇ। ਕਮਾਈ ਜਿੰਨੀ ਕਰਦਾ ਸੀ ਨਸ਼ੇ ਚੜਾ ਦਿੰਦਾ ਸੀ। ਹੁਣ ਤਿੰਨ ਸਾਲ ਪਹਿਲਾਂ ਮਾਤਾ ਦੇ ਘਰ ਵਾਲਾ ਵੀ ਚੜ੍ਹਾਈ ਕਰ ਗਿਆ ਸ਼ੰਕਰ। ਹੁਣ ਉਸ ਤੋਂ ਬਾਅਦ ਮਾਤਾ ਚਲੋ ਕਿਵੇਂ ਨਾ ਕਿਵੇਂ ਲੋਕਾਂ ਦੇ ਘਰੇ ਝਾੜੂ ਪੋਚਾ ਲਾ ਕੇ ਆਪਦੀ ਰੋਟੀ ਖਾਂਦੀ ਸੀ। ਤੇ ਹੁਣ ਮੁੰਡਾ ਇਹ ਤੋਂ ਵੀ ਪੈਸੇ ਮੰਗਦਾ ਸੀ, ਜਿਹੜੇ ਇਹ ਕਮਾਉਂਦੀ ਸੀ ਇਹ ਤੋਂ ਵੀ ਖੋਹ ਲੈਂਦਾ ਸੀ ਪੈਸੇ। ਹੁਣ
ਇਹਦੇ ਕੋਲ ਤੇ ਹੁਣ ਬੈਠੀ ਹੋਵੇ ਤੇ ਉੱਠਿਆ ਨਹੀਂ ਜਾਂਦਾ।
ਹਾਂ, ਹੁਣ ਮਾਰਦਾ ਕੁੱਟਦਾ ਮੁੰਡਾ, ਕੁੱਟਮਾਰ, ਇੱਕ ਘਰ ਵਾਲਾ ਚਲਿਆ ਗਿਆ, ਇੱਕ ਮੁੰਡਾ ਕੁੱਟਮਾਰ ਕਰਦਾ। ਹੁਣ ਸਰੀਰ ਹੌਲੀ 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 ਬਜ਼ੁਰਗ ਵੀ ਹੋ ਰਿਹਾ, ਹੁਣ ਕੰਮ ਕਰਨ ਜੋਗੀ ਵੀ ਨਹੀਂ ਰਹੀ।
ਉੱਤੋਂ ਨਹੀਂ ਰਹੀ।
ਹੁਣ ਕੰਮ ਨਹੀਂ ਹੁੰਦਾ ਤੇ ਹੁਣ ਪੁੱਤ ਨੇ ਘਰੋਂ ਕੱਢਤਾ ਮਾਂ ਕਹਿੰਦੀ। ਮਾਤਾ, ਉੱਥੇ ਕਿਰਾਏ ਤੇ ਰਹਿੰਦੇ ਹੋ?
ਕੁੱਟ ਕੇ
ਕਿਰਾਏ ਤੇ,
आए।
ਕੁੱਟ ਕੇ।
भाड़े पे रहते हो? भाड़े पे का अपना घर है?
नहीं, अपना घर घूर नहीं है।
भाड़े पे रहते थे, बेटे के साथ ही रहते थे?
हाँ।
बेटे के साथ दोनों रहते थे एक कमरा में?
हाँ।
तो इधर कौन छोड़ के गया इधर तेरे को? यहाँ पे खुद ही आई या वो छोड़ के गया?
मेरे को तो मैं तो ऑटो में आया हूँ।
ऑटो वहां से, अपने क्वार्टर से ऑटो आ गई इधर।
हाँ।
क्वार्टर कहाँ पे है? वहां जो लिखा है तूने कॉलोनी मिलरगंज, विश्वकर्मा कॉलोनी मिलरगंज, वहां से आई।
ढोले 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 वाला। हाँ हाँ हाँ। हाँ।
ਤੇ ਉੱਥੋਂ ਮਾਂ ਪਤਾ ਨਹੀਂ ਕਿਵੇਂ ਆਟੋ 'ਚ ਬੈਠ ਕੇ ਢੋਲੇਵਾਲ ਤੋਂ ਇੱਥੇ ਲੁਧਿਆਣੇ ਪ੍ਰਤਾਪ ਸਿੰਘ ਵਾਲਾ ਪਹੁੰਚਦੀ ਆ।
ਉਜਾਲੀ ਸਕੂਲ,
ਅੱਡੇ ਦੇ ਉੱਤੇ ਸਰਕਾਰੀ ਸਕੂਲ ਆ ਇਯਾਲੀ ਪਿੰਡ ਦਾ, ਉਹਦੇ ਬਾਹਰ ਇਹ ਮਾਂ ਆਟੋ 'ਚ ਉਤਰ ਕੇ ਬਹਿ ਜਾਂਦੀ ਆ।
ਛੋਟੀ ਜਾਲੀ।
ਉੱਥੇ ਹੀ ਹੁਣ ਤਿੰਨ ਦਿਨਾਂ ਤੋਂ ਬੈਠੀ ਆ, ਰੋਟੀ ਪਾਣੀ ਬਾਈ ਹੁਣੀ ਦੇ ਰਹੇ ਆ। ਬਾਈ ਜੀ ਉਹਨਾਂ ਨੇ ਸਾਨੂੰ ਕਾਲ ਕੀਤੀ ਪਹਿਲਾਂ, ਪਰਸੋਂ ਸ਼ਾਮ ਨੂੰ ਸਾਨੂੰ ਵੀਡੀਓ ਮਿਲੀ ਤੇ ਅੱਜ ਅਸੀਂ ਬਾਈ ਜੀ ਉਹਨਾਂ ਨੂੰ, ਬਾਪੂ ਜੀ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਮਾਤਾ ਨੂੰ ਸਾਡੇ ਕੋਲੇ ਪਹੁੰਚਦਾ ਕਰ ਦਿਓ, ਤੇ ਅੱਜ ਬਾਪੂ ਜੀ ਹੁਣੀ ਮਾਤਾ ਜੀ ਨੂੰ ਇੱਥੇ ਛੱਡਣ ਵਾਸਤੇ ਪਹੁੰਚੇ ਆ। ਇੱਕ ਤਾਂ ਬੇਨਤੀ ਕਰਦੇ ਆ, ਮਾਤਾ ਜੀ ਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਸਾਰੇ। ਹੋ ਸਕਦਾ ਮਾਤਾ ਜੀ ਦਾ ਕੋਈ ਹੋਰ ਰਿਸ਼ਤੇਦਾਰ, ਕੋਈ ਮਾਤਾ ਜੀ ਦੇ ਪੇਕਿਆਂ ਚੋਂ, ਕੋਈ ਮਾਤਾ ਜੀ ਦੇ ਭਰਾ, ਕੋਈ ਹੋਰ ਭਤੀਜਾ ਕੋਈ ਇਸ ਵੀਡੀਓ ਨੂੰ ਦੇਖੇ, ਉਹ ਆ ਕੇ ਸਾਰ ਲੈਣ ਮਾਤਾ ਜੀ ਦੀ। ਮਾਤਾ ਜੀ ਦਾ ਬੇਟਾ ਵੀ ਜੇ ਆਪਣਾ ਪੱਖ ਪੇਸ਼ ਕਰਨਾ ਚਾਹੁੰਦਾ, ਕਿਉਂਕਿ ਜੋ ਗੱਲ ਮਾਤਾ ਜੀ ਦੱਸ ਰਹੇ ਆ ਉਹ ਤਾਂ ਇਹਨਾਂ ਦਾ ਇੱਕ ਪਾਸਾ ਸੁਣਿਆ ਸੀ, ਹੋ ਸਕਦਾ ਦੂਜੇ ਤਰਫੋਂ ਕੋਈ ਹੋਰ ਕਾਰਨ ਵੀ ਰਿਹਾ ਹੋਵੇ ਪਿੱਛੇ, ਸਾਨੂੰ ਨਹੀਂ ਪਤਾ। ਤੇ ਉਹ ਵੀ ਆ ਆ ਕੇ ਮਿਲੇ ਵੀਰ, ਹਨਾ, ਆ ਕੇ ਆਪਣਾ ਪੱਖ ਪੇਸ਼ ਕਰੇ, ਦੱਸੇ ਵੀ ਮਾਤਾ ਦੀ ਹਾਲਤ ਇਦਾਂ ਦੀ ਕਿਉਂ ਹੋਈ ਆ। ਤੇ ਜੇ ਕਿਸੇ ਭੈਣ ਭਰਾ ਨੇ ਇਸ ਮਾਂ ਨੂੰ, ਸੁਨੀਤਾ ਨੂੰ ਪਛਾਣਿਆ ਤਾਂ ਸਾਡੇ ਨੰਬਰ ਤੇ ਸੰਪਰਕ ਜ਼ਰੂਰ ਕਰਿਓ। ਜ਼ੀਰੋ ਇੱਕ ਸੌ ਇਕਾਹਠ ਬਵੰਜਾ ਟ੍ਰਿਪਲ ਜ਼ੀਰੋ ਇਕਹੱਤਰ ਨੰਬਰ ਆ ਜੀ ਸਾਡਾ, ਉਹਦੇ ਤੇ ਸਾਡੇ ਨਾਲ ਸੰਪਰਕ ਕਰ ਲਿਓ ਤੁਸੀਂ। ਤੇ ਜੇ ਨਹੀਂ ਪਹਿਚਾਣਿਆ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਸ਼ਾਇਦ ਤੁਹਾਡੀ ਸ਼ੇਅਰ ਕੀਤੀ ਵੀਡੀਓ ਹੀ ਕੋਈ ਜਿਹੜਾ ਬਾਪੂ ਜੀ ਉਹਨਾਂ ਨੇ ਉਪਰਾਲਾ ਕੀਤਾ ਤਾਂ ਉਹਦਾ ਕੋਈ ਹੱਲ ਨਿਕਲੇ ਉਸ ਉਪਰਾਲੇ ਦਾ। ਤੁਸੀਂ ਵੀ ਸਾਥ ਦਿਓ ਸਾਡਾ, ਰਲ ਮਿਲ ਕੇ ਆਪਾਂ ਇਸ ਮਾਂ ਦੀ ਆਉਣ ਵਾਲੀ ਜ਼ਿੰਦਗੀ 'ਚ ਕੁਝ ਚੰਗਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।